ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੀ? ਠੀਕ ਠਾਕ, ਵਧੀਆ ਜੀ। ਅੱਜ ਅਸੀਂ ਆਏ ਆਂ ਵੇਲਣੇ ਤੇ, ਆ ਤੁਹਾਨੂੰ ਵਿਖਾਉਂਦੇ ਆਂ। ਰੋਹ ਪੀਣ ਲੱਗੇ ਨਾਲੇ ਅਸੀਂ। ਰੋਹ ਕੱਢਣ ਡਏ ਆ। ਬਣ ਗਿਆ ਗੁੜ ਇੱਧਰ। ਠੇਕੇਦਾਰ ਸਾਹਿਬ, ਕਿੰਨਵੀਂ ਪੱਤ ਵਾ ਇਹ? ਹੈਂ?
ਦੂਜੀ ਏ।
ਦੂਜੀ ਆ। ਲੇਟ ਹੀ ਸ਼ੁਰੂ ਕੀਤਾ ਕੰਮ ਨਾ। ਬੜੀ ਮਿਹਨਤ ਵਾ ਗੁੜ ਦੀ ਵੀ, ਮਾੜਾ ਮੋਟਾ ਕੰਮ ਥੋੜ੍ਹੀ ਆ। ਇੱਧਰ ਪੈ ਜਾਣਾ ਵਾ ਗੁੜ ਗੰਡ 'ਚ। ਆਹ ਪਹਿਲਾ ਬਣਿਆ ਗੁੜ। ਹਾਂਜੀ, ਖਾ ਲਿਆ ਗੁੜ, ਗੁੜ ਵੀ ਖਾ ਲਿਆ। ਪਹਿਲਾਂ ਕੱਢਿਆ ਸੀ ਉਹਨਾਂ ਨੇ, ਅਜੇ ਪੱਤ ਪੈਣੀ ਸੀਗੀ ਤੇ ਅਸੀਂ ਆ ਗਏ ਆ। ਇੱਧਰ ਆਪਣੀ ਬੰਬੀ ਆ, ਹੁਣ ਬੰਬੀ ਤੇ ਚੱਲੇ ਆ ਆਪਾਂ। ਬਾਅਦ ਵਿੱਚ ਆਵਾਂਗੇ, ਗੁੜ ਜਦੋਂ ਬਣ ਜੂ। ਰੋਹ ਆਪਾਂ ਪੀ ਲਈ ਆ, ਹੁਣ ਅਸੀਂ ਜਾ ਰਹੇ ਆਂ ਬੰਬੀ ਆਪਣੀ ਤੇ। ਚਲੋ ਠੀਕ ਆ ਜੀ, ਧੰਨਵਾਦ ਸਾਰਿਆਂ ਦਾ।